ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਸਾਡੇ ਇਸ ਨਿਊ ਚੈਨਲ ਦੇ ਵਿੱਚ, Chardikala Forever। ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਾਂਗੇ ਕਿ ਤੁਸੀਂ ਸਾਰੇ ਜਣੇ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੋ ਤੇ ਆਪਾਂ ਸਾਰੇ ਜਣੇ ਖੁਸ਼ ਰਹੀਏ।
ਜੀ।
ਹਰ ਕੋਈ ਬੰਦਾ ਖੁਸ਼ ਰਵੇ। ਤੇ ਅੱਜ ਦੀ ਜਿਹੜੀ ਵੀਡੀਓ ਆ, ਉਹ ਮਤਲਬ ਕਿ ਜਿਹੜੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਲੈ ਕੇ ਮਾਤਾ ਜੀ ਜਿਹੜੀ ਆ, ਦਾਦੀ ਜੀ, ਉਹਨਾਂ ਦੀ ਦਾਦੀ ਸੀਗੀ ਮਾਤਾ ਗੁਜਰੀ, ਉਹ ਤਿੰਨ ਜਣੇ ਜਿਸ ਪਿੰਡ 'ਚ ਗਏ ਸੀ, ਉਹਨਾਂ ਨੇ ਮਤਲਬ ਕਿ ਮਦਦ ਦੀ ਗੁਹਾਰ ਲਗਾਈ ਸੀ। ਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਨਾ ਮਦਦ ਦਿੱਤੀ, ਉਲਟਾ ਉਹਨਾਂ ਨੂੰ ਪਿੰਡ ਤੋਂ ਬਾਹਰ ਕਰਤਾ ਸੀ ਕਿ ਤੁਸੀਂ ਅਗਰ ਇੱਥੇ ਰਹੋਗੇ ਤੇ ਸਾਡੇ ਲਈ ਵੱਡੀ ਮੁਸੀਬਤ ਬਣ ਸਕਦੀ ਆ। ਤੇ ਆਪਾਂ ਉਹ ਪਿੰਡ ਦੇਖਣ ਲੱਗੇ ਹਾਂ ਤੇ ਪਹਿਲੇ ਆਪਾਂ ਵੀਡੀਓ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਗੱਲ ਕਰਦੇ ਹਾਂ। ਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ। Let's go ਜੀ।
ਇਹ ਪਿੰਡ ਦੇ ਲੋਕਾਂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਦੇ ਪਿੰਡ ਚੋਂ ਕੱਢ ਦਿੱਤਾ ਸੀਗਾ ਕਿ ਤੁਸੀਂ ਸਾਡੇ ਪਿੰਡ ਚੋਂ ਬਾਹਰ ਚਲੇ ਜਾਓ। ਇਸੇ ਹੀ ਪਿੰਡ ਚੋਂ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੋਈ ਸੀ। ਇੱਥੋਂ ਬੋਰੀਆਂ 'ਚ ਬੰਨ੍ਹ ਕੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਲਿਜਾਇਆ ਗਿਆ ਸੀਗਾ। ਇਹਨਾਂ ਗਲੀਆਂ ਤੇ, ਇਹਨਾਂ ਹੀ ਰਾਹਾਂ ਤੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਫਿਰ ਰਹੇ ਸੀਗੇ। ਆਸ-ਪਾਸ ਜੋ ਘਰ ਸੀਗੇ, ਉਹਨਾਂ ਦੇ ਬੂਹੇ ਖੜਕਾਏ ਮਾਤਾ ਗੁਜਰੀ ਜੀ ਨੇ। ਇਹ ਇਤਿਹਾਸ 'ਚ ਸਾਨੂੰ ਲਿਖਿਆ ਮਿਲਦਾ ਹੈ ਕਿ ਸੱਚ ਦੇ ਨਾਲ ਖੜੋ। ਇਹ ਪਿੰਡ ਹੈਗਾ ਗੰਗੂ ਦਾ ਪਿੰਡ। ਗੰਗੂ ਦਾ ਘਰ ਵੀ ਇੱਥੇ ਆਸ-ਪਾਸ ਹੀ ਸੀਗਾ, ਇਹ ਲਿਖਿਆ ਮਿਲਦਾ ਹੈ। ਔਰ ਗੰਗੂ ਜਦੋਂ ਮਾਤਾ ਗੁਜਰੀ ਜੀ ਦੀ ਜਿਹੜੀ ਮੋਹਰਾਂ ਵਾਲੀ ਖੁਰਜੀ ਸੀ, ਉਹ ਚੋਰੀ ਕਰਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਹ ਇਤਲਾਹ ਦੇਣ ਚਲਿਆ ਜਾਂਦਾ ਹੈ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਦੇ ਘਰੋਂ ਕੱਢ ਦਿੰਦਾ ਹੈ, ਇਤਲਾਹ ਦੇਣ ਚਲਿਆ ਜਾਂਦਾ ਹੈ ਮੋਰਿੰਡੇ ਜਾਨੀ ਖਾਂ ਤੇ ਮਾਨੀ ਖਾਨ ਕੋਲ। ਇਤਿਹਾਸਕਾਰ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਸਿਮਰਨ ਕਰਨ ਲੱਗ ਜਾਂਦੇ ਨੇ। ਫਿਰ ਇਹ ਵੀ ਲਿਖਿਆ ਮਿਲਦਾ ਹੈ ਕਿ ਜਿਹੜੇ ਆਸ-ਪਾਸ ਘਰ ਨੇ, ਮਾਤਾ ਗੁਜਰੀ ਜੀ ਨੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਸੱਚ ਦੇ ਨਾਲ ਖੜੋ। ਪਿੰਡ ਸੀਗਾ ਇੱਕ ਵਸੋਂ ਵਾਲਾ ਪਿੰਡ ਸੀਗਾ। ਇੱਥੇ ਜਿੰਨੇ ਘਰ ਸੀਗੇ ਆਸ-ਪਾਸ, ਉਹਨਾਂ ਦੇ ਦਰਵਾਜ਼ੇ ਖੜਕਾਏ ਫਿਰ, ਪਰ ਕਿਸੇ ਨੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ। ਸਾਰਿਆਂ ਨੇ ਮੂੰਹ ਫੇਰ ਲਿਆ। ਜਿਹੜੇ ਦਰਵਾਜ਼ੇ ਖੁੱਲ੍ਹੇ ਸੀਗੇ, ਉਹਨਾਂ ਨੇ ਮਾਤਾ ਗੁਜਰੀ ਜੀ ਦੇ ਮੂੰਹ ਤੇ ਦਰਵਾਜ਼ੇ ਬੰਦ ਕਰ ਦਿੱਤੇ। ਜਾਨੀ ਖਾਂ ਤੇ ਮਾਨੀ ਖਾਂ ਫਿਰ ਆਉਂਦੇ ਨੇ, ਇਸੇ ਪਿੰਡ ਤੋਂ ਹੀ ਗ੍ਰਿਫਤਾਰੀ ਹੁੰਦੀ ਆ। ਔਰ ਇਹ ਵੀ ਲਿਖਿਆ ਮਿਲਦਾ ਹੈ ਕਿ ਉਦੋਂ ਦੀ ਜਿਹੜੇ ਇੱਥੇ ਪਿੰਡ ਦੀ ਵਸੋਂ ਸੀ, ਮਾਤਾ ਗੁਜਰੀ ਜੀ ਇਹ ਪਿੰਡ ਦੇ ਚੌਧਰੀ ਕੋਲ ਵੀ ਗਏ, ਪੰਚਾਇਤ ਨੂੰ ਵੀ ਕਿਹਾ ਕਿ ਤੁਸੀਂ ਸੱਚ ਦੇ ਨਾਲ ਖੜੋ, ਕਿਉਂਕਿ ਸੱਚ ਦੇ ਨਾਲ ਖੜਨਾ ਇਸ ਪਰਿਵਾਰ ਦਾ ਇੱਕ ਧਰਮ ਸੀਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚ ਦੇ ਨਾਲ ਖੜੇ ਸੀ, ਗੁਰੂ ਗੋਬਿੰਦ ਸਿੰਘ ਜੀ ਵੀ ਸੱਚ ਦੇ ਨਾਲ ਖੜੇ ਸੀ, ਤਾਂ ਹੀ ਤਾਂ ਪਰਿਵਾਰ ਵਿਛੜਿਆ, ਤਾਂ ਹੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। ਪਰ ਉਸੇ ਹੀ ਪਰਿਵਾਰ ਦੀ ਇੱਥੇ ਕੋਈ ਸਹਾਇਤਾ ਨਹੀਂ ਹੋਈ ਇਸ ਪਿੰਡ 'ਚ। ਜਦੋਂ ਪੰਚਾਇਤ ਕੋਲ ਗਏ ਤਾਂ ਪੰਚਾਇਤ ਨੇ ਕਿਹਾ ਕਿ ਤੁਸੀਂ ਸਾਡੇ ਪਿੰਡ 'ਚੋਂ ਬਾਹਰ ਚਲੇ ਜਾਓ। ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਇਹਨਾਂ ਰਾਹਾਂ ਤੋਂ ਦੀ ਹੁੰਦੇ ਹੋਏ ਮਾਤਾ ਗੁਜਰੀ ਜੀ ਇਸ ਪਿੰਡ ਤੋਂ ਬਾਹਰ ਚਲੇ ਜਾਂਦੇ ਨੇ, ਇੱਕ ਦਰਖਤ ਕੋਲ ਜਾ ਕੇ ਬੈਠ ਜਾਂਦੇ ਨੇ। ਉੱਥੋਂ ਹੀ ਫਿਰ ਗ੍ਰਿਫਤਾਰ ਕੀਤਾ ਗਿਆ ਸੀਗਾ। ਗ੍ਰਿਫਤਾਰ ਵੀ ਇੰਨੇ ਜ਼ਾਲਮ ਤਰੀਕੇ ਨਾਲ ਕੀਤਾ ਗਿਆ ਸੀ ਕਿ ਜੋ ਪੱਥਰ ਦਿਲ ਵੀ ਨੇ, ਉਹਨਾਂ ਦੀ ਵੀ ਰੂਹ ਕੰਬ ਜੇ, ਕਿਉਂਕਿ ਜਾਨੀ ਖਾਂ, ਮਾਨੀ ਖਾਂ ਕੋਤਵਾਲ ਸੀਗੇ ਮੋਰਿੰਡੇ ਦੇ। ਜਾਨੀ ਖਾਂ, ਮਾਨੀ ਖਾਂ ਕੌਣ ਨੇ? ਇਹ ਚਮਕੌਰ ਦੀ ਜੰਗ 'ਚ ਵੀ ਮੌਜੂਦ ਨੇ। ਏਰੀਆ ਇਹ ਪੈਂਦਾ ਹੈ ਵਜ਼ੀਰ ਖਾਨ ਦੇ ਅੰਦਰ, ਕੋਤਵਾਲ ਜਿਵੇਂ ਹੁਣ ਥਾਣੇ ਹੋ ਗਏ, ਉਵੇਂ ਕੋਤਵਾਲੀ ਸੀਗੀ ਇੱਥੇ। ਔਰ ਜਾਨੀ ਖਾਂ, ਮਾਨੀ ਖਾਂ ਉਹਦੀ ਸਿਪਾਹੀਆਂ ਨੂੰ ਭੇਜਦੇ ਨੇ, ਕੁਛ ਲਿਖਦੇ ਨੇ ਕਿ ਉਹ ਖੁਦ ਆਉਂਦੇ ਨੇ, ਇੱਥੇ ਆ ਕੇ ਫਿਰ ਮਾਤਾ ਗੁਜਰੀ ਜੀ ਦੇ ਹੱਥ ਬੰਨ੍ਹੇ ਜਾਂਦੇ ਨੇ। ਹੱਥ ਬੰਨ੍ਹ ਕੇ ਇੱਕ ਤੋਬਰ, ਲਾਲ ਮਿਰਚਾਂ ਉਹ 'ਚ ਭਰੀਆਂ ਹੋਈਆਂ ਸੀ, ਉਹਨਾਂ ਦੇ ਮੂੰਹ ਤੇ ਚਾੜ੍ਹਿਆ ਜਾਂਦਾ ਹੈ। ਤੋਬਰ ਮੰਨ ਲਓ ਕਿ ਇੱਕ ਬੋਰੀ ਟਾਈਪ, ਲਾਲ ਮਿਰਚਾਂ ਉਹਦੇ ਵਿੱਚ ਪਾਈਆਂ ਹੋਈਆਂ ਤਾਂ ਜੋ ਸਾਹ ਘੁੱਟ ਜਾਏ ਮਾਤਾ ਗੁਜਰੀ ਜੀ ਦਾ। ਔਰ ਜੋ ਛੋਟੇ ਸਾਹਿਬਜ਼ਾਦੇ ਸੀ, ਇਹ ਵੀ ਲਿਖਿਆ ਮਿਲਦਾ ਹੈ ਕਿ ਉਹਨਾਂ ਨੂੰ ਬੋਰੀਆਂ 'ਚ ਬੰਦ ਕੀਤਾ ਗਿਆ। ਬੋਰੀਆਂ 'ਚ ਬੰਦ ਕਰਕੇ ਕੁਝ ਇਤਿਹਾਸਕਾਰ ਗੱਡੇ ਤੇ ਲਿਖਦੇ ਨੇ, ਕੁਝ ਇਤਿਹਾਸਕਾਰ ਘੋੜਿਆਂ ਤੇ ਲਿਖਦੇ ਨੇ ਕਿ ਘੋੜਿਆਂ ਤੇ ਲੱਦ ਕੇ ਲੈ ਗਏ, ਕੁਝ ਇਤਿਹਾਸਕਾਰ ਲਿਖਦੇ ਨੇ ਗੱਡਿਆਂ ਤੇ ਲੱਦ ਕੇ ਲੈ ਕੇ ਗਏ। ਬੋਰੀਆਂ 'ਚ ਪਏ ਤੜਫ ਰਹੇ ਸੀ ਸਾਹਿਬਜ਼ਾਦੇ, ਪਰ ਉਹਨਾਂ ਦੀ ਤੜਫ ਨਾ ਇਸ ਪਿੰਡ ਨੇ ਸੁਣੀ, ਨਾ ਹੀ ਗੰਗੂ ਨੇ ਸੁਣੀ, ਨਾ ਹੀ ਜਾਨੀ ਖਾਂ, ਮਾਨੀ ਖਾਨ, ਸਾਰੇ ਪੱਥਰ ਦਿਲ ਸੀਗੇ ਇਹ। ਗੰਗੂ ਦੀ ਜੇ ਆਪਾਂ ਗੱਲ ਕਰੀਏ, ਗੰਗੂ ਜਿਹੜਾ ਕਿਰਦਾਰ ਆ, ਪਾਪੀ ਕਿਉਂ ਅਸੀਂ ਇਹਨੂੰ ਕਹਿੰਦੇ ਆ? ਇਹਨੇ ਸਦੀ ਦਾ, ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਪਾਪ ਇਹਨੇ ਕੀਤਾ ਸੀਗਾ।
ਬਿਲਕੁਲ।
ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਹਜ਼ਾਰਾਂ ਹੀ ਲੱਖਾਂ ਹੀ ਪਰਿਵਾਰ ਉੱਜੜਨੋਂ ਬਚਾਏ, ਗੁਰੂ ਗੋਬਿੰਦ ਸਿੰਘ ਜੀ ਦੇ ਉਸੇ ਹੀ ਪਰਿਵਾਰ ਨੂੰ ਇਹਨੇ ਕਿਸ ਤਰੀਕੇ ਨਾਲ, ਛੋਟੇ ਸਾਹਿਬਜ਼ਾਦਿਆਂ ਨੂੰ, 7 ਸਾਲ ਤੇ 9 ਸਾਲ ਦੀ ਕੀ ਉਮਰ ਹੁੰਦੀ ਆ, ਕਿਵੇਂ ਜੰਗਲਾਂ ਬੇਲਿਆਂ ਵਿੱਚ ਦੀ ਤੋਰੀ ਫਿਰਦਾ ਰਿਹਾ। 85 ਸਾਲ ਦੀ ਬਜ਼ੁਰਗ ਮਾਤਾ, ਤੁਸੀਂ ਸੋਚ ਕੇ ਦੇਖੋ, 85 ਸਾਲ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਤੋਂ 1 ਕਿਲੋਮੀਟਰ ਮਸਾਂ ਤੁਰਿਆ ਜਾਂਦਾ। ਇੱਥੋਂ, ਇਸ ਪਿੰਡ ਤੋਂ ਤਕਰੀਬਨ 30 ਕਿਲੋਮੀਟਰ ਦੂਰ ਚੱਕ ਢੇਰਾ ਹੈ, ਜਿੱਥੇ ਕੁੰਮਾ ਮਾਸ਼ਕੀ ਜੀ ਦਾ ਘਰ ਹੈ। ਉੱਥੋਂ ਲੈ ਕੇ ਆਇਆ ਸੀਗਾ ਤੋਰ ਕੇ, ਸਿੱਧਾ ਆਪਦੇ ਪਿੰਡ ਨਹੀਂ ਲਿਆਇਆ। ਇੱਥੇ ਨੇੜੇ ਇੱਕ ਕਾਈਨੌਰ ਹੈ ਪਿੰਡ, ਇੱਥੋਂ 2, 3, 4 ਕਿਲੋਮੀਟਰ ਦੂਰ ਹੈ, ਉੱਥੇ ਰੋਕ ਲੈਂਦਾ ਹੈ। ਕਿਉਂ? ਕਿਉਂਕਿ ਉਹਨੂੰ ਇਹ ਸੀ ਜੇ ਮੈਂ ਆਪਦੇ ਪਿੰਡ ਲੈ ਗਿਆ, ਪਹਿਲਾਂ ਆਪਦੇ ਘਰ ਲਿਆਉਣ ਦਾ ਉਹਦਾ ਕੋਈ ਇਰਾਦਾ ਨਹੀਂ ਸੀਗਾ। ਮਾਤਾ ਗੁਜਰੀ ਜੀ ਨੂੰ ਨਹੀਂ ਦੱਸਦਾ, ਕਹਿ ਕੇ ਤਾਂ ਉੱਥੋਂ ਇਹ ਲਿਆਇਆ ਕੁੰਮਾ ਮਾਸ਼ਕੀ ਜੀ ਕੋਲੋਂ ਵੀ ਮੈਂ ਆਪਦੇ ਘਰ ਲੈ ਕੇ ਚੱਲਿਆ। ਪਰ ਇੱਥੇ ਕਾਈਨੌਰ ਦਾ ਤਲ ਹੈ ਇੱਕ, ਰਾਤ ਨੂੰ 8 ਪੋਹ ਦੀ ਰਾਤ, ਇਹ ਲਿਖਿਆ ਮਿਲਦਾ ਹੈ ਇਤਿਹਾਸ 'ਚ, ਭਾਈ ਵੀਰ ਸਿੰਘ ਬੱਲ ਲਿਖਦੇ ਨੇ, ਜ਼ੋਰਾਵਰ ਸਿੰਘ, ਫਤਿਹ ਸਿੰਘ, ਗੁਜਰੀ ਮਾਤਾ ਸਾਥ, ਕਾਈ ਨੌਰ ਕੇ ਤਲ ਪੈ ਵਸੇ ਇੱਕ ਪੁਰ ਰਾਤ। 8 ਪੋਹ ਦੀ ਰਾਤ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਉਹ ਇੱਕ ਤਲ ਦੇ ਕਿਨਾਰੇ ਸੁੱਤੇ ਪਏ ਸੀ। 8 ਪੋਹ ਦੀ ਰਾਤ ਆ ਜਿਹੜੀ, ਇਹ ਕਿਹੜੀ ਰਾਤ ਆ ਹੁਣ ਯਾਦ ਰੱਖਿਓ, ਚੇਤੇ ਕਰੋ, ਇਹ ਉਹ ਰਾਤ ਆ ਜਦੋਂ ਇੱਧਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜੰਗਲਾਂ ਬੇਲਿਆਂ 'ਚ ਦਸੰਬਰ ਦੇ ਮਹੀਨੇ 'ਚ ਜ਼ਮੀਨ ਤੇ ਸੁੱਤੇ ਪਏ ਨੇ, ਉੱਧਰ ਉਹਨਾਂ ਦੇ ਵੱਡੇ ਵੀਰਿਆਂ ਦੀ ਸ਼ਹਾਦਤ ਹੋ ਚੁੱਕੀ ਹੈ। ਇਹ ਉਹ ਦਿਨ ਹੈ, ਕਿੱਡੀ ਇਹ ਕਾਲੀ ਰਾਤ ਸੀ। ਔਰ ਉਹ ਪਾਪੀ ਫਿਰ ਨਹੀਂ ਲੈ ਕੇ ਜਾਂਦਾ ਘਰ, ਥੋੜ੍ਹੀ ਦੂਰ ਘਰ ਹੈ। ਉਹਦਾ ਪਲਾਨ ਇਹ ਸੀਗਾ ਕਿ ਇੱਥੇ ਹੀ ਕਾਈਨੌਰ ਦੇ ਤਲ ਤੇ ਮੈਂ ਖੁਰਜੀ ਲੁੱਟੂੰਗਾ ਤੇ ਮੈਂ ਰਫੂ ਚੱਕਰ ਹੋ ਜਾਊਂਗਾ। ਮਾਤਾ ਗੁਜਰੀ ਜੀ ਨੂੰ ਕਿਹੜਾ ਮੇਰਾ ਪਿੰਡ ਪਤਾ, ਕਿਹੜਾ ਘਰ ਪਤਾ ਹੈ। ਪਰ ਮਾਤਾ ਗੁਜਰੀ ਜੀ ਨੂੰ ਉੱਥੇ ਉਸ ਰਾਤ ਨੀਂਦ ਨਹੀਂ ਆਉਂਦੀ। ਇਹਦਾ ਉਹ ਪਲਾਨ ਫੇਲ ਹੋ ਜਾਂਦਾ। ਅਗਲੇ ਦਿਨ ਫਿਰ ਉੱਥੋਂ ਲੈ ਕੇ ਫਿਰ ਆਪਦੇ ਪਿੰਡ ਆਉਂਦਾ ਹੈ, ਸਿੱਧਾ ਫੇਰ ਪਿੰਡ ਨਹੀਂ ਆਉਂਦਾ। ਪਹਿਲਾਂ ਇੱਥੇ ਜੰਗਲਾਂ ਬੇਲਿਆਂ 'ਚ ਲਈ ਫਿਰਦਾ ਹੈ ਕਿ ਮੈਂ ਘਰੇ ਜਾਨਾ, ਆਪਦੇ ਪਿੰਡ ਜਾਨਾ, ਪਿੰਡ ਜਾ ਕੇ ਦੇਖਦਾ ਕਿ ਉੱਥੇ ਸਖਤੀ ਤਾਂ ਨਹੀਂ ਹੈਗੀ, ਉੱਥੇ ਮੁਗਲ ਪਹਿਰਾ ਤਾਂ ਨਹੀਂ ਦੇ ਰਹੇ। ਸੋਚੋ, ਸਾਰੇ ਦਿਨ ਦਾ ਉਸ ਦਿਨ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰੀ ਨੇ ਕੁਛ ਨਹੀਂ ਸੀ ਖਾਧਾ। ਇੱਕ ਦਿਨ ਪਹਿਲਾਂ ਇਹ ਰੋਟੀ ਲੈ ਕੇ ਗਿਆ ਸੀ, ਔਰ ਰੋਟੀ ਵੀ ਕਹੇ ਜਿਹੀ ਲੈ ਕੇ ਗਿਆ ਸੀਗਾ? ਰੋਟੀ ਲੈ ਕੇ ਗਿਆ ਸੀ ਆਪਦੇ ਘਰੋਂ ਪਹਿਲਾਂ ਤਾਂ ਇਹ ਲਿਖਿਆ ਮਿਲਦਾ ਇਤਿਹਾਸ 'ਚ ਕਿ ਆਪਦੀ ਮਾਂ ਨੂੰ ਆ ਕੇ ਕਹਿੰਦਾ ਹੈ ਕਿ ਜੋ ਮੈਂ ਰੋਟੀ ਲੈ ਕੇ ਚੱਲਿਆ, ਇਹ 'ਚ ਜ਼ਹਿਰ ਪਾ ਦੇ। ਕਿਉਂ ਅਸੀਂ ਪਾਪੀ ਕਹਿੰਦੇ ਆ ਇਹਨੂੰ? ਕਹਿੰਦਾ ਜ਼ਹਿਰ ਪਾ ਦੇ ਇਹਦੇ 'ਚ, ਮੈਂ ਮਾਰ ਦੇਣੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ, ਮਾਰ ਦੇਣੀ ਆ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ, ਖਜ਼ਾਨਾ ਉਹਨਾਂ ਦਾ ਲੁੱਟ ਲਿਆਉਣਾ। ਇਹਦੀ ਮਾਂ ਇਹਨੂੰ ਲਾਹਨਤਾਂ ਪਾਉਂਦੀ ਆ। ਅਗਲੇ ਦਿਨ ਫਿਰ ਜਦੋਂ ਉੱਥੋਂ ਸਵੇਰ ਹੁੰਦੀ ਆ, ਫਿਰ ਇਹ ਕਹਿੰਦਾ ਮੈਂ ਆਪਦੇ ਪਿੰਡ ਲੈ ਕੇ ਜਾਣਾ, ਪਰ ਸਾਰਾ ਦਿਨ ਪਿੰਡ ਨਹੀਂ ਲੈ ਕੇ ਗਿਆ।
ਮਾਤਾ ਵੀ ਲਾਹਨਤਾਂ
ਇੱਥੇ ਨੇੜੇ ਇੱਕ ਕੁਟੀਆ ਹੈ, ਉੱਥੇ ਲੈ ਕੇ ਬੈਠਾ ਰਿਹਾ। ਪੂਰੀ ਰਾਤ ਹੋ ਜਾਂਦੀ ਆ, ਸਾਹਿਬਜ਼ਾਦੇ ਨੇ ਕੁਛ ਨਹੀਂ ਖਾਧਾ, ਮਾਤਾ ਗੁਜਰੀ ਨੇ ਕੁਛ ਨਹੀਂ ਖਾਧਾ। ਫਿਰ ਰਾਤ ਨੂੰ ਆਪਦੇ ਘਰ ਲਿਆਉਂਦਾ ਇੱਥੇ, ਜਿਹੜਾ ਕਹਿੰਦੇ ਆ ਨਾ ਅਸੀਂ ਮਾਤਾ ਗੁਜਰੀ ਨੇ ਗੰਗੂ ਦੇ ਘਰ ਰਾਤ ਕੱਟੀ, ਉਹ 9 ਪੋਹ ਦੀ ਰਾਤ ਕੱਟੀ ਸੀਗੀ। ਇੱਥੇ ਵੀ ਜਦੋਂ ਘਰੇ ਲੈ ਕੇ ਆਉਂਦਾ ਹੈ ਤਾਂ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਜਿਹੜੀ ਰੋਟੀ ਦਿੱਤੀ ਸੀਗੀ ਗੰਗੂ ਨੇ ਮਾਤਾ ਗੁਜਰੀ ਜੀ ਨੂੰ, ਉਹ ਬੇਹੀ ਰੋਟੀ ਸੀਗੀ। ਮਸਰ ਦੀ ਦਾਲ ਤੇ ਬੇਹੀ ਰੋਟੀ ਦਾ ਜ਼ਿਕਰ ਮਿਲਦਾ ਹੈ। ਇਤਿਹਾਸਕਾਰ ਦੁੰਨਾ ਸਿੰਘ ਹੰਡੂਰੀਆ ਇਹ ਲਿਖਦੇ ਨੇ ਕਿ ਇਹੋ ਜਿਹੀ ਰੋਟੀ ਲੈ ਕੇ ਆਇਆ ਹੈ ਕਿ ਕੁੱਤੇ ਵੀ ਨਾ ਉਹ ਰੋਟੀ ਨੂੰ ਖਾਣ। ਮਾਤਾ ਗੁਜਰੀ ਜੀ ਨੇ ਜਦੋਂ ਉਹ ਰੋਟੀ ਦੇਖੀ, ਪਤਾ ਨਹੀਂ ਕਿੰਨੇ ਦਿਨਾਂ ਦੀ ਪੁਰਾਣੀ ਰੋਟੀ ਲਿਆ ਕੇ ਸਾਹਿਬਜ਼ਾਦਿਆਂ ਦੇ ਅੱਗੇ, ਮਾਤਾ ਗੁਜਰੀ ਦੇ ਅੱਗੇ ਰੱਖਤੀ। ਮਾਤਾ ਗੁਜਰੀ ਜੀ ਨੇ ਕੋਈ ਗੁੱਸਾ ਨਹੀਂ ਕੀਤਾ ਹੈ ਤੇ ਮਾਤਾ ਗੁਜਰੀ ਜੀ ਨੇ ਉਹ ਆਪਦੀ ਜਿਹੜੀ ਉਹਨਾਂ ਕੋਲ ਖੁਰਜੀ ਸੀਗੀ ਮੋਹਰਾਂ ਵਾਲੀ, ਉਹਦੇ ਚੋਂ ਇੱਕ ਸਿੱਕਾ ਦਿੱਤਾ, ਕਿਹਾ ਕਿ ਨੇੜੇ ਪੁੱਤ ਜੇ ਕੁਝ ਵੀ ਹੈਗਾ ਹੈ ਤਾਂ ਲਿਆ। ਇੱਥੋਂ ਫਿਰ ਇਹ ਪਤਾਸੇ ਲੈ ਕੇ ਆਇਆ ਸੀ। ਉਹ ਰਾਤ ਛੋਟੇ ਸਾਹਿਬਜ਼ਾਦੇ ਨੇ ਪਤਾਸੇ ਖਾ ਕੇ ਗੁਜ਼ਾਰਾ ਕੀਤਾ। ਉੱਥੇ ਰਾਤ ਨੂੰ ਫਿਰ ਖੁਰਜੀ ਚੋਰੀ ਕਰਦਾ ਹੈ, ਕਿਉਂਕਿ ਮਾਤਾ ਗੁਜਰੀ ਨੇ ਯਕੀਨ ਕੀਤਾ ਇਹਦੇ ਤੇ। ਕਿੰਨੇ ਦਿਨਾਂ ਬਾਅਦ ਫਿਰ ਉੱਥੇ ਪਲੰਘ ਨਸੀਬ ਹੋਇਆ ਸੀਗਾ। ਕਿੰਨੇ ਦਿਨਾਂ ਬਾਅਦ ਸੁੱਤੇ ਸੀਗੇ ਉਹ। 6 ਪੋਹ ਦੀ ਰਾਤ ਨੂੰ ਅਨੰਦਪੁਰ ਨਗਰ ਛੱਡਿਆ ਹੋਇਆ ਹੈ। 7 ਪੋਹ ਦੀ ਰਾਤ ਕੁੰਮਾ ਮਸ਼ਕੀ ਦੀ ਝੋਪੜੀ 'ਚ ਸੁੱਤੇ, ਉਹ ਵੀ ਦਰਵੇਸ਼ ਪੁਰਸ਼। ਇਦਾਂ ਦੇ ਵੀ ਕਿਰਦਾਰ ਅਸੀਂ ਭੁੱਲ ਜਾਂਦੇ ਹਾਂ। ਉਹਨੇ ਕੋਈ ਲਾਲਚ ਨਹੀਂ ਕੀਤਾ। ਉੱਥੇ ਮਾਤਾ ਲక్ష్ਮੀ ਦਾ ਜ਼ਿਕਰ ਮਿਲਦਾ ਹੈ। ਮਾਤਾ ਲక్ష్ਮੀ ਜੀ ਕੁੰਮੇ ਮਸ਼ਕੀ ਦੀ ਝੌਂਪੜੀ 'ਚ ਰੋਟੀ ਬਣਾ ਕੇ ਲਿਆਏ ਸਾਹਿਬਜ਼ਾਦਿਆਂ ਵਾਸਤੇ, ਉਹਨਾਂ ਦਾ ਵੀ ਸਤਿਕਾਰ ਕਰਿਆ ਕਰੋ। ਉੱਥੇ ਫਿਰ ਅਗਲੇ ਦਿਨ ਇਹ ਵੀ ਜ਼ਿਕਰ ਮਿਲਦਾ ਹੈ ਕਿ ਮਾਈ ਲక్ష్ਮੀ ਇੱਕ ਗਠੜੀ ਲੈ ਆਉਂਦੀ ਆ, ਕੋਈ ਪੁਰਾਣੇ ਕੱਪੜੇ ਹੋਣਗੇ, ਕਿ ਮਾਤਾ ਜੀ ਤੁਹਾਡੇ ਕੱਪੜੇ, ਕਿਉਂਕਿ ਬਾਰਿਸ਼ ਹੋ ਰਹੀ ਸੀ ਜਦੋਂ ਸਰਸਾ ਨਦੀ ਤੋਂ ਵਿਛੋੜਾ ਪਿਆ ਸੀ, ਕਿ ਤੁਹਾਡੇ ਕੱਪੜੇ ਗਿੱਲੇ ਹੋਏ ਹੋਏ ਨੇ, ਸਾਹਿਬਜ਼ਾਦਿਆਂ ਦੇ ਕੱਪੜੇ ਗਿੱਲੇ ਹੋਏ ਨੇ, ਪਤਾ ਨਹੀਂ ਕਿੱਥੋਂ ਮੰਗ ਤੰਗ ਕੇ ਵਿਚਾਰੀ ਲਿਆਈ ਹੋਣੀ ਹੈ, ਤੁਸੀਂ ਕੱਪੜੇ ਬਦਲ ਲਓ। ਉੱਥੇ ਫਿਰ ਕੱਪੜੇ ਬਦਲੇ ਮਾਤਾ ਗੁਜਰੀ ਨੇ, ਸਾਹਿਬਜ਼ਾਦਿਆਂ ਦੇ ਵੀ ਬਦਲੇ, ਆਪਣੇ ਵੀ ਬਦਲੇ ਹੋਣਗੇ। ਉੱਥੋਂ ਫਿਰ ਚੱਲਦੇ ਨੇ, ਉੱਥੇ ਹੀ ਫਿਰ ਇਹ ਮਿਲਿਆ ਸੀਗਾ ਜੋ ਗੰਗੂ ਸੀਗਾ। ਗੰਗੂ ਬਾਰੇ ਵੀ ਇਤਿਹਾਸਕਾਰ ਜੋ ਦੁੰਨਾ ਸਿੰਘ ਹੰਡੂਰੀਆ ਨੇ, ਉਹ ਗੰਗੂ ਨਹੀਂ ਲਿਖਦੇ। ਜੋ ਪੁਰਾਣੇ ਇਤਿਹਾਸਕਾਰ ਨੇ, ਉਹ ਗੰਗੂ ਨੂੰ ਮਸੰਦ ਲਿਖਦੇ ਨੇ ਕਿ ਗੁਰੂ ਘਰ ਦਾ ਮਸੰਦ ਸੀ। ਕਈ ਹੁਣ ਰਸੋਈਆ ਲਿਖ ਦਿੰਦੇ ਨੇ। ਦੁੰਨਾ ਸਿੰਘ ਹੰਡੂਰੀਆ ਦੋ ਜਣਿਆਂ ਦਾ ਜ਼ਿਕਰ ਕਰਦਾ ਹੈ, ਧੁੰਮਾ ਤੇ ਦਰਬਾਰੀ, ਕਿ ਦੋ ਮਸੰਦ ਸੀਗੇ, ਉਹ ਲੈ ਕੇ ਆਏ ਸੀ, ਉਹਨਾਂ ਚੋਂ ਇੱਕ ਰਹਿ ਗਿਆ, ਦੂਸਰਾ ਫਿਰ ਇਸ ਜਿਹੜਾ ਸਹੇੜੀ ਪਿੰਡ ਸੀਗਾ ਉੱਥੇ ਲਿਆ ਆਇਆ। ਪਿੰਡ ਦਾ ਇਹੀ ਜ਼ਿਕਰ ਮਿਲਦਾ ਹੈ, ਨਾਮ ਵੱਖ-ਵੱਖ ਮਿਲਦੇ ਨੇ। ਹੁਣ ਇਹਦੇ 'ਚ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਧੁੰਮਾ ਜਾਂ ਦਰਬਾਰੀ ਦੋ ਨਾਮ ਮਸੰਦਾਂ ਦੇ ਲਏ ਜਾਂਦੇ ਨੇ ਕਿ ਜਿਹੜੇ ਸਾਹਿਬਜ਼ਾਦਿਆਂ ਨੂੰ ਲੈ ਆਏ, ਉਹਨਾਂ ਚੋਂ ਇੱਕ ਹੈ ਜਿਹੜਾ ਧੁੰਮਾ ਜਾਂ ਦਰਬਾਰੀ, ਉਹਦਾ ਨਾਮ ਹੀ ਗੰਗੂ ਹੋਵੇ, ਕਿਉਂ ਗੰਗੂ ਜ਼ਿਆਦਾ ਪ੍ਰਚਲਿਤ ਹੋ ਗਿਆ ਹੈ। ਫਿਰ ਉਹ ਜਦੋਂ ਆਪਦੇ ਘਰੇ ਲਿਆਉਂਦਾ ਹੈ, ਕਿਸ ਤਰੀਕੇ ਨਾਲ ਫਿਰ ਉਹ ਵਰਤਾਵ ਕਰਦਾ ਹੈ। ਫਿਰ ਰਾਤ ਨੂੰ ਯਕੀਨ ਕਰਕੇ ਮਾਤਾ ਗੁਜਰੀ ਜੀ ਸੌਂ ਗਏ, ਕਿਉਂਕਿ ਉਹ ਬੜਾ ਮਿੱਠਾ ਪਿਆਰਾ ਹੋ ਕੇ ਇਹ ਲੈ ਕੇ ਆਇਆ ਸੀ, ਕਹਿ ਕੇ ਕਿ ਇਹ ਬੱਚਿਆਂ ਨੂੰ ਮੈਂ ਇਹਨਾਂ ਦੇ ਪਿਤਾ ਕੋਲ ਲੈ ਕੇ ਜਾਊਂਗਾ।
ਮਾਤਾ ਗੁਜਰੀ ਜੀ, ਕਿਉਂਕਿ ਉਹ ਮਸੰਦ ਸੀਗਾ ਪਹਿਲਾਂ ਇਹ ਲਿਖਿਆ ਜਾਂ ਰਸੋਈਆ ਸੀਗਾ, ਤਾਂ ਇੱਕ ਯਕੀਨ ਕਰ ਲਿਆ। ਇੱਥੇ ਫਿਰ 9 ਪੋਹ ਦੀ ਰਾਤ ਨੂੰ ਘਰੇ ਸੌਂ ਜਾਂਦੇ ਨੇ ਉਹਦੇ ਪਲੰਗ ਤੇ। ਰਾਤ ਨੂੰ ਫਿਰ ਉਹ ਖੁਰਜੀ ਚੋਰੀ ਕਰਦਾ ਹੈ, ਰਾਤ ਨੂੰ ਹੀ ਇੱਥੇ ਨੇੜੇ ਲੁਕੋ ਦਿੰਦਾ ਹੈ ਖੁਰਜੀ। ਖੁਰਜੀ ਇਹਨੇ ਚੋਰੀ ਕਰ ਲਈ। ਮਾਤਾ ਗੁਜਰੀ ਜੀ ਇਹਦੇ ਤੇ ਗੁੱਸੇ ਨਹੀਂ ਹੋਏ। ਉਹਨਾਂ ਨੇ ਕਿਹਾ, ਕਹਿੰਦੇ, ਕੋਈ ਗੱਲ ਨਹੀਂ ਪੁੱਤ, ਮੇਰਾ ਖਜ਼ਾਨਾ ਤਾਂ ਸਾਹਿਬਜ਼ਾਦੇ ਨੇ, ਆਹ ਮੇਰੇ ਪੋਤੇ ਨੇ।
ਪੋਤੇ।
ਖਜ਼ਾਨਾ ਕੋਈ ਨਾ, ਆਪਾਂ ਹੋਰ ਲੈ ਲਾਂਗੇ। ਜਦੋਂ ਇਹ ਮੇਰੇ ਪੋਤੇ ਆਪਦੇ ਪਿਤਾ ਕੋਲ ਪਹੁੰਚ ਗਏ ਤਾਂ ਤੈਨੂੰ ਹੋਰ ਵੀ ਖਜ਼ਾਨਾ ਦੇ ਦਾਂਗੇ। ਉਹਨੂੰ ਇਹ ਗੱਲ ਚੁੱਭ ਗਈ, ਕਿਉਂਕਿ ਇੱਥੇ ਉਹਦਾ ਲਾਲਚ ਹੋਰ ਵੱਧ ਚੁੱਕਿਆ ਸੀਗਾ। ਔਖੀ ਘੜੀ 'ਚ ਸੀਗੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ।
ਹਾਂਜੀ।
ਫਿਰ ਉਹਨੂੰ ਇਹ ਸੀ ਕਿ ਇਹਨਾਂ ਨੂੰ ਮੈਂ ਫੜਾਵਾਂ ਤੇ ਹੋਰ ਇਨਾਮ ਲਵਾਂ।
ਹਾਂ, ਹੋਰ ਪੈਸੇ।
ਇੱਥੋਂ ਫਿਰ ਉਹ ਜਾਂਦਾ ਹੈ ਮੋਰਿੰਡੇ, ਕੋਤਵਾਲੀ ਕਿਉਂਕਿ ਨੇੜੇ ਮੋਰਿੰਡੇ ਦੀ ਪੈਂਦੀ ਸੀ। ਜਾਨੀ ਖਾਨ ਤੇ ਮਾਨੀ ਖਾਨ ਉੱਥੋਂ ਦੇ ਕੋਤਵਾਲ ਸੀਗੇ। ਉਹ ਵੀ ਵਜ਼ੀਰ ਖਾਨ ਦੇ ਇੱਕ ਤਰੀਕੇ ਦੇ ਚਮਚੇ ਸੀਗੇ, ਕਿਉਂਕਿ ਅਧਿਕਾਰੀ ਸੀਗੇ, ਉਹਦੇ ਅੰਡਰ ਆਉਂਦੇ ਸੀਗੇ। ਚਮਕੌਰ ਦੀ ਗੜ੍ਹੀ 'ਚ ਹੁਣੇ-ਹੁਣੇ ਉਹ ਹਾਰ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ। ਉੱਥੋਂ ਫਿਰ ਜਦੋਂ ਉਹਨਾਂ ਨੂੰ ਖਬਰ ਮਿਲਦੀ ਆ ਤਾਂ ਉਹ ਫਿਰ ਸਿਪਾਹੀ ਭੇਜਦੇ ਨੇ। ਮਾਤਾ ਗੁਜਰੀ ਜੀ ਨੇ ਇਹੋ ਜਿਹੇ ਦਿਨ, ਇਹੋ ਜਿਹੀਆਂ ਰਾਤਾਂ ਕਦੇ ਨਹੀਂ ਦੇਖੀਆਂ ਹੋਣੀਆਂ, ਇਹੋ ਜਿਹੇ ਹਾਲਾਤ ਕਦੇ ਨਹੀਂ ਦੇਖੇ ਹੋਣੇ।
ਕਦੇ ਨਹੀਂ।
ਕਿਵੇਂ ਉਹ ਦੁੰਨਾ ਸਿੰਘ ਹੰਡੂਰੀਆ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਦੋਂ ਇਹ ਗਲੀਆਂ 'ਚ ਜਾ ਰਹੇ ਸੀ ਤਾਂ ਉਹਨਾਂ ਨੇ ਕੱਲਾ-ਕੱਲਾ ਦਰਵਾਜ਼ਾ ਖੜਕਾਇਆ, ਕਿਹਾ ਕਿ ਸੱਚ ਨਾਲ ਖੜੋ, ਨਹੀਂ ਖੜਿਆ ਕੋਈ। ਪਿੰਡ ਵਾਲਿਆਂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਿੰਡ ਚੋਂ ਕੱਢ ਦਿੱਤਾ ਸੀ। ਹੁਣ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਪਿੰਡ ਦੇ ਬਾਹਰ ਇੱਕ ਦਰਖਤ ਥੱਲੇ ਬੈਠੇ ਨੇ। ਉੱਥੇ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਵੀ ਕਿਹੜੇ ਤਰੀਕੇ ਨਾਲ ਕੀਤਾ ਜਾਂਦਾ ਹੈ, ਉਹ ਤੁਹਾਨੂੰ ਦੱਸ ਚੁੱਕੇ ਹਾਂ। ਮਾਤਾ ਗੁਜਰੀ ਦੇ ਹੱਥ ਬੰਨ੍ਹੇ ਜਾਂਦੇ ਨੇ, ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚ ਬੰਦ ਕੀਤਾ ਜਾਂਦਾ ਹੈ, ਗੱਡੇ ਤੇ ਲੱਦ ਕੇ ਫਿਰ ਇੱਥੋਂ ਮੋਰਿੰਡੇ ਲੈ ਆਇਆ ਜਾਂਦਾ ਹੈ। ਮੋਰਿੰਡੇ ਲੈ ਜਾਣ ਤੋਂ ਬਾਅਦ ਫਿਰ ਮੋਰਿੰਡੇ ਇੱਕ ਰਾਤ ਰੱਖਿਆ ਜਾਂਦਾ ਹੈ। 10 ਪੋਹ ਦੀ ਰਾਤ ਫਿਰ ਮੋਰਿੰਡੇ ਲੈ ਆਇਆ ਜਾਂਦਾ ਹੈ। ਜਾਨੀ ਖਾਨ ਤੇ ਮਾਨੀ ਖਾਨ ਫਿਰ ਉੱਥੇ ਡਰਾਵੇ ਦਿੰਦੇ ਨੇ। ਉੱਥੋਂ ਫਿਰ ਤਸ਼ੱਦਦਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਅਸੀਂ ਇਹ ਸੋਚਦੇ ਹਾਂ ਕਿ ਸਰਹੰਦ ਹੀ ਤਸ਼ੱਦਦ ਦਿੱਤੇ ਗਏ, ਉੱਥੇ ਹੀ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ, ਉਸ ਤੋਂ ਪਹਿਲਾਂ ਤਸ਼ੱਦਦ ਦਿੱਤੇ ਗਏ। ਪਰ ਸੋਚ ਕੇ ਦੇਖੋ, ਕੋਤਵਾਲ ਕੌਣ ਹੁੰਦੇ ਨੇ? ਉਸ ਟਾਈਮ ਦੀ ਪੁਲਿਸ ਸੀਗੀ ਉਹ। ਕੀ ਉਹਨਾਂ ਨੇ ਬਹੁਤ ਮਿੱਠਾ ਬੋਲਿਆ ਹੋਵੇਗਾ ਸਾਹਿਬਜ਼ਾਦਿਆਂ ਨੂੰ? ਨਹੀਂ। ਉਹਨਾਂ ਨੇ ਪੂਰੇ ਡਰਾਵੇ ਦਿੱਤੇ, ਪੂਰਾ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਸੀ ਕਿ ਆਪਦਾ ਧਰਮ ਬਦਲ ਲੈਣ। ਅਸੀਂ ਵਜ਼ੀਰ ਖਾਨ ਕੋਲ ਜਦੋਂ ਜਾਈਏ, ਵਜ਼ੀਰ ਖਾਨ ਨੂੰ ਇਹ ਖੁਸ਼ਖਬਰੀ ਦਈਏ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਧਰਮ ਅਸੀਂ ਬਦਲਤਾ, ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਦਾ ਧਰਮ ਅਸੀਂ ਬਦਲਤਾ, ਹੁਣ ਸਾਨੂੰ ਵੱਡੇ ਇਨਾਮ ਔਰੰਗਜ਼ੇਬ ਤੋਂ, ਵਜ਼ੀਰ ਖਾਨ ਤੋਂ ਮਿਲਣ। ਪਰ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ, ਇਹਨਾਂ ਦੇ ਦਾਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਜ਼ਾਰਾਂ ਲੱਖਾਂ ਲੋਕਾਂ ਦਾ ਧਰਮ ਬਚਾਇਆ, ਫਿਰ ਇਹ ਕਿਵੇਂ ਆਪਦਾ ਧਰਮ ਬਦਲ ਲੈਂਦੇ?
ਬਿਲਕੁਲ।
ਉੱਥੋਂ ਫਿਰ ਵਜ਼ੀਰ ਖਾਨ ਨੂੰ ਸੁਨੇਹਾ ਭੇਜਿਆ ਗਿਆ। ਵਜ਼ੀਰ ਖਾਨ ਜਿਹੜਾ ਹੁਣੇ-ਹੁਣੇ ਚਮਕੌਰ ਦੀ ਜੰਗ ਗੁਰੂ ਗੋਬਿੰਦ ਸਿੰਘ ਜੀ ਤੋਂ ਹਾਰ ਕੇ ਆਇਆ ਸੀ, ਜਿਹੜਾ ਇਹ ਕਹਿੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਹਦੇ ਚੰਦ ਕੁ ਸਿੱਖਾਂ, ਮੁੱਠੀ ਭਰ ਸਿੱਖਾਂ ਨੂੰ ਚਮਕੌਰ ਦੀ ਗੜ੍ਹੀ 'ਚ ਮੈਂ ਮਿੰਟਾਂ 'ਚ ਹਰਾ ਦੂੰਗਾ, ਮਿੰਟਾਂ 'ਚ ਮਾਰ ਦੂੰਗਾ, ਗੁਰੂ ਗੋਬਿੰਦ ਸਿੰਘ ਜੀ ਨੂੰ ਕੈਦ ਕਰਕੇ ਲੈ ਕੇ ਜਾਵਾਂਗੇ ਅਸੀਂ। ਉਹ 40 ਸਿੰਘ ਫਿਰ ਕਿਵੇਂ ਲੱਖਾਂ ਦੀ ਫੌਜ ਨਾਲ ਲੜੇ ਤੇ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਤਾੜੀ ਮਾਰ ਕੇ ਫਿਰ ਚਮਕੌਰ ਦੀ ਗੜ੍ਹੀ 'ਚੋਂ ਨਿਕਲੇ। ਇਹ ਹਾਰ ਬਰਦਾਸ਼ਤ ਨਹੀਂ ਸੀ ਕਰ ਪਾਇਆ ਵਜ਼ੀਰ ਖਾਨ। ਉਹਨੂੰ ਜਦੋਂ ਸੁਨੇਹਾ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਤਾ ਸਾਡੇ ਕੋਲ ਕੈਦ ਨੇ, ਹੱਸਦਾ ਹੈ ਉੱਚੀ ਉੱਚੀ ਉਹ ਹੰਕਾਰਿਆ ਹੋਇਆ, ਉਹ ਕਹਿੰਦਾ ਮੇਰੇ ਕੋਲ ਲੈ ਕੇ ਆਓ। ਉੱਥੇ ਫਿਰ ਪਲੈਨਿੰਗਾਂ ਬਣਾਈਆਂ ਜਾਂਦੀਆਂ ਨੇ।
ਪਲੈਨਿੰਗਾਂ ਕੀ ਬਣਾ ਰਹੇ ਨੇ? ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਸਮਝਦੇ ਸੀ ਕਿ ਅਸੀਂ ਬਾਦਸ਼ਾਹ, ਅਸੀਂ ਸੂਬੇਦਾਰ, ਅਸੀਂ ਫੌਜਦਾਰ, ਉਹ ਪਲੈਨਿੰਗਾਂ ਕਰ ਰਹੇ ਨੇ ਉਸ ਰਾਤ ਕਿ ਅਗਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ 7 ਸਾਲ ਤੇ 9 ਸਾਲ ਦੇ ਪੁੱਤਰਾਂ ਨੂੰ ਕਿਵੇਂ ਡਰਾਇਆ ਜਾਵੇ, ਕਿਵੇਂ ਉਹਨਾਂ ਦਾ ਧਰਮ ਬਦਲਿਆ ਜਾਵੇ। ਇਹ ਤਾਕਤ ਆ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ। ਕਈ ਵਾਰ ਕਹਿੰਦੇ ਨੇ ਉਹ ਬਾਲ ਸੀਗੇ, ਉਹ ਬਾਲ ਨਹੀਂ ਸੀਗੇ, ਦੁਨਿਆਵੀ ਤੌਰ ਤੇ ਨਾ ਉਹਨਾਂ ਨੂੰ ਦੇਖਿਆ ਜਾਵੇ, ਉਹ ਸਾਡੇ ਬਾਬੇ ਨੇ। ਦੁਨਿਆਵੀ ਤੌਰ ਤੇ, ਜਿਸਮਾਨੀ ਤੌਰ ਤੇ ਉਮਰਾਂ ਉਹਨਾਂ ਦੀਆਂ ਛੋਟੀਆਂ ਸੀਗੀਆਂ, ਪਰ ਜਿਗਰੇ ਉਹਨਾਂ ਦੇ ਉਹ ਬਹੁਤ ਵੱਡੇ ਸੀਗੇ।
ਬੜੇ ਵੱਡੇ ਸੀਗੇ।
ਵੱਡੇ ਵੱਡੇ ਸੂਬੇਦਾਰ, ਵਜ਼ੀਰ ਖਾਨ, ਇਹ ਵੱਡੇ ਵੱਡੇ ਫੌਜਦਾਰ, ਸੂਬੇਦਾਰ, ਇਹ ਹਰਾ ਨਹੀਂ ਪਾਏ ਉਹਨਾਂ ਨੂੰ। ਉੱਥੇ ਜਾ ਕੇ ਵੀ ਫਿਰ ਕਿਵੇਂ ਉਹ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਕਿ ਫਰਸੀ ਸਲਾਮ ਕਰੋ। ਵਜ਼ੀਰ ਖਾਨ ਦੇ ਜਿਹੜੇ ਫੌਜੀ ਸੀਗੇ, ਉਹਨਾਂ ਨੇ ਕਿਹਾ ਕਿ ਫਰਸੀ ਸਲਾਮ ਕਰੋ ਵਜ਼ੀਰ ਖਾਨ ਨੂੰ, ਕਰਕੇ ਦਿਖਾਈ ਪਹਿਲਾਂ। ਉੱਥੇ ਵੀ ਫਿਰ ਗੁਰੂ ਦੇ ਉਹ ਸਿੰਘ, ਗੁਰੂ ਦੇ ਉਹ ਪੁੱਤਰ, ਫਿਰ ਕਿਵੇਂ ਉਹਨਾਂ ਨੇ ਜੈਕਾਰਾ ਲਾਇਆ ਸੂਬੇ ਦੀ ਕਚਹਿਰੀ 'ਚ। ਇਹ ਉਹ ਪਿੰਡ ਆ, ਇਹ ਸਾਰਾ ਪਿੰਡ ਤੁਹਾਨੂੰ ਦਿਖਾਇਆ ਹੈ ਅਸੀਂ। ਇਹ ਉਹ ਗਲੀਆਂ ਨੇ ਜਿੱਥੋਂ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੇ ਚਰਨ ਕਦੇ ਪਏ ਹੋਣਗੇ। ਔਖ ਦੀ ਘੜੀ ਸੀਗੀ ਉਹ, ਪਰ ਇਹ ਪਿੰਡ ਨਾਲ ਬਾਅਦ ਚੋਂ ਕੀ ਹੋਇਆ, ਗੰਗੂ ਨਾਲ ਬਾਅਦ ਚੋਂ ਕੀ ਹੋਇਆ, ਇਹ ਲਿਖਿਆ ਮਿਲਦਾ ਹੈ ਕਿ ਜਿਹੜੇ ਲਾਲਚ 'ਚ ਗੰਗੂ ਨੇ ਸਾਹਿਬਜ਼ਾਦਿਆਂ ਨਾਲ ਧੋਖਾ ਕੀਤਾ, ਮਾਤਾ ਗੁਜਰੀ ਜੀ ਨਾਲ ਧੋਖਾ ਕੀਤਾ, ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਧੋਖਾ। ਗੰਗੂ ਜੇ ਧੋਖਾ ਨਾ ਕਰਦਾ ਤਾਂ ਜਾਣਾ ਸੀਗਾ ਰੋਪੜ, ਰੋਪੜ ਲੈ ਕੇ ਜਾਣਾ ਸੀ ਉਹਨੇ, ਕਿਉਂਕਿ ਰੋਪੜ ਜੇ ਉਹ ਚਲਿਆ ਜਾਂਦਾ ਤਾਂ ਛੋਟੇ ਸਾਹਿਬਜ਼ਾਦੇ ਆਪਣੇ ਮਾਤਾਵਾਂ ਨੂੰ ਮਿਲ ਲੈਂਦੇ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਰੋਪੜ ਸੀਗੇ, ਉੱਥੋਂ ਫਿਰ ਉਹ ਅੱਗੇ ਦਿੱਲੀ ਨੂੰ ਗਏ ਨੇ। ਨਹੀਂ ਲੈ ਕੇ ਗਿਆ ਇਹ, ਉਹ ਮੋਹਰਾਂ ਦੇ ਲਾਲਚ 'ਚ ਨਹੀਂ ਲੈ ਕੇ ਗਿਆ। ਉਹ ਮੋਹਰਾਂ ਇਹਨੇ ਨੇੜੇ ਦੱਬੀਆਂ ਸੀਗੀਆਂ, ਆਪਦੇ ਘਰ ਦੇ ਨੇੜੇ ਸੀ, ਪਿੰਡ ਦੇ ਨੇੜੇ। ਬਾਅਦ ਚੋਂ ਜਦੋਂ ਵਜ਼ੀਰ ਖਾਨ ਉਹਨਾਂ ਨੂੰ ਪਤਾ ਲੱਗਿਆ ਕਿ ਇਹਨੇ ਮੋਹਰਾਂ ਚੋਰੀ ਕੀਤੀਆਂ ਨੇ, ਫਿਰ ਜਿਹੜੇ ਉਹਦੇ ਅੱਗੇ ਉਹ ਹੋਰ ਸੀਗੇ ਸਿਪਾਹੀ ਜਾਂ ਜਿਹੜੇ ਵੱਡੇ ਅਹੁਦੇਦਾਰ ਸੀ, ਉਹ ਕਹਿੰਦੇ ਵੀ ਮੋਹਰਾਂ ਸਾਨੂੰ ਦੇ।
ਮੋਹਰਾਂ ਸਾਨੂੰ।
ਇਹਨੂੰ ਫਿਰ ਉਹਨਾਂ ਨੇ ਧਮਕਾਇਆ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਬਾਅਦ। ਫਿਰ ਉੱਥੇ ਇਹਨੂੰ ਕਿਹਾ ਕਿ ਦੱਸ ਮੋਹਰਾਂ ਕਿੱਥੇ ਨੇ। ਇਹਦੇ ਨਾਲ ਸਿਪਾਹੀ ਭੇਜੇ, ਜਿੱਥੇ ਇਹਨੇ ਮੋਹਰਾਂ ਦੱਬੀਆਂ ਸੀ ਉੱਥੇ ਲੈ ਕੇ ਗਿਆ ਸਿਪਾਹੀਆਂ ਨੂੰ। ਸਿਪਾਹੀ ਕੋਲ ਖੜ੍ਹੇ ਨੇ, ਨੇਜੇ ਚੱਕੀ, ਬਰਛੇ ਚੱਕੀ, ਇਹ ਪੱਟੀ ਜਾ ਰਿਹਾ ਮੋਹਰਾਂ ਜਿੱਥੇ ਦੱਬੀਆਂ ਨੇ, ਮੋਹਰਾਂ ਮਿਲ ਹੀ ਨਹੀਂ ਰਹੀਆਂ, ਮੋਹਰਾਂ ਮਿਲੀਆਂ ਹੀ ਨਹੀਂ। ਉਹਨਾਂ ਨੇ ਫਿਰ ਕੁੱਟਿਆ ਇਹਨੂੰ ਬੁਰੇ ਤਰੀਕੇ ਨਾਲ, ਇਹਦੀ ਬਹੁਤ ਬੇਇੱਜ਼ਤੀ ਕੀਤੀ, ਬਹੁਤ ਕੁੱਟਮਾਰ ਕੀਤੀ। ਉਦੋਂ ਬਾਅਦ ਫਿਰ ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਇਹ ਪਾਗਲ ਹੋ ਗਿਆ ਸੀ, ਇਸੇ ਹੀ ਪਿੰਡ ਦੀਆਂ ਗਲੀਆਂ 'ਚ ਇਹ ਪਾਗਲ ਹੋ ਕੇ ਘੁੰਮਦਾ ਰਹਿੰਦਾ ਸੀਗਾ। ਫਿਰ ਜਦੋਂ ਸਿੱਖ ਕੌਮ ਦੇ ਮਹਾਨ ਜਰਨੈਲ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲੈ ਕੇ ਜਦੋਂ ਦੱਖਣ ਦੀ ਧਰਤੀ ਤੋਂ ਚੱਲਦੇ ਨੇ ਬਾਬਾ ਬੰਦਾ ਸਿੰਘ ਬਹਾਦਰ, ਜਦੋਂ ਉਹ ਫਿਰ ਸਰਹੰਦ ਫਤਿਹ ਕਰਦੇ ਨੇ 1710 'ਚ, ਉਸ ਤੋਂ ਬਾਅਦ ਫਿਰ ਕੱਲੇ ਕੱਲੇ ਉਹ ਪਾਪੀ ਨੂੰ ਸੋਧਾ ਲਾਉਂਦੇ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਨਾਲ ਮਾੜੀਆਂ ਕੀਤੀਆਂ ਸੀਗੀਆਂ, ਜਿਨ੍ਹਾਂ ਨੇ ਧੋਖਾ ਦਿੱਤਾ ਸੀਗਾ। ਕਿਵੇਂ ਫਿਰ ਉਹ ਸਮਾਣੇ ਨੂੰ ਅੱਗ ਲਾਉਂਦੇ ਨੇ, ਜਿਹੜੇ ਸਮਾਣੇ ਦੇ ਸਾਸਲ ਬੇਗ ਤੇ ਵਾਸਲ ਬੇਗ ਨੇ ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਸੀਗਾ। ਜ਼ਿਬਾ ਯਾਨੀ ਕਿ ਉਹਨਾਂ ਦੀਆਂ ਗਰਦਨਾਂ ਕੱਟੀਆਂ ਸੀਗੀਆਂ। ਕਾਜ਼ੀ ਵੀ ਉੱਥੋਂ ਦਾ ਸੀਗਾ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀਗਾ, ਉਹਨੂੰ ਅੱਗ ਲਾਈ। ਫਿਰ ਇਹ ਸਹੇੜੀ ਪਿੰਡ ਆ ਜਿਹੜਾ, ਇਹ ਸਹੇੜੀ ਪਿੰਡ ਨੂੰ ਥੇਹ ਕੀਤਾ। ਜਿੱਥੋਂ ਹੁਣ ਅਸੀਂ ਚੱਲਦੇ ਆ ਰਹੇ ਹਾਂ ਨਾ, ਉਹ ਉੱਚੀ ਥਾਂ ਹੈ। ਉੱਚੀ ਥਾਂ ਕਿਹੜੀ ਹੁੰਦੀ ਹੈ? ਪੂਰੇ ਪਿੰਡ ਨੂੰ ਉਜਾੜ ਦਿੱਤਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੀਆਂ ਫੌਜਾਂ ਨੇ। ਗੰਗੂ ਨੂੰ ਵੀ ਫਿਰ ਸੋਧਾ ਲਾਇਆ। ਹੁਣ ਪਿੰਡ ਇਹ ਦੁਬਾਰਾ ਵਸਿਆ ਹੋਇਆ। ਪਿੰਡ ਦੇ ਸਾਨੂੰ ਲੋਕ ਦੱਸਦੇ ਨੇ ਕਿ ਦੋ ਵਾਰ ਉੱਜੜ ਕੇ ਇਹ ਉਦੋਂ ਬਾਅਦ ਫਿਰ ਪਿੰਡ ਵਸਿਆ। ਹੁਣ ਜਿਹੜੀ ਵਸੋਂ ਆ, ਇਹ ਨਵੀਂ ਵਸੋਂ ਆ। ਇਹ ਉਦੋਂ ਦੇ ਲੋਕ ਨਹੀਂ ਹੈਗੇ ਜਿਹੜੇ ਉਹ ਧੋਖੇ ਵਾਲੇ ਲੋਕ ਸੀਗੇ। ਇਹ ਤਾਂ ਬਾਅਦ ਚੋਂ ਹੁਣ ਆ ਕੇ ਵਸੇ ਹੋਏ, ਆਸੇ-ਪਾਸਿਓਂ ਵਸੇ ਹੋਏ ਲੋਕ ਨੇ। ਕਿਤੇ ਇਹ ਸੋਚ ਕੇ ਨਾ ਅਸੀਂ ਇਹ ਪਿੰਡ ਵਾਲਿਆਂ ਨੂੰ ਨਫ਼ਰਤ ਕਰੀ ਜਾਈਏ ਕਿ ਤੁਸੀਂ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਘਰੋਂ ਕੱਢਿਆ, ਪਿੰਡੋਂ ਕੱਢਿਆ। ਇਹ ਉਹ ਲੋਕ ਨਹੀਂ ਹੈਗੇ ਵਿਚਾਰੇ, ਇਹ ਤਾਂ ਬਾਅਦ ਚੋਂ ਆ ਕੇ ਵਸੇ ਹੋਏ ਨੇ। ਇਹ ਸਾਡੇ ਵਰਗੇ ਹੀ ਨੇ, ਤੁਹਾਡੇ ਮੇਰੇ ਵਰਗੇ ਨੇ ਇਹ ਗੁਰੂ ਨੂੰ ਪਿਆਰ ਕਰਨ ਵਾਲੇ। ਇਸ ਪਿੰਡ ਨੂੰ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਸਿੰਘਾਂ ਨੇ ਉਜਾੜ ਦਿੱਤਾ, ਥੇਹ ਕਰ ਦਿੱਤਾ। ਇਸ ਕਰਕੇ ਇਸ ਪਿੰਡ ਨੂੰ ਪਹਿਲਾ ਨਾਮ ਸਹੇੜੀ ਦਰਜ ਮਿਲਦਾ ਹੈ, ਬਾਅਦ ਚੋਂ ਫਿਰ ਉਖੇੜੀ ਕਹਿਣ ਲੱਗ ਗਏ ਕਿ ਉਖੇੜ ਦਿੱਤਾ, ਉਖਾੜ ਦਿੱਤਾ। ਆਸੇ-ਪਾਸੇ ਪਿੰਡਾਂ ਵਾਲੇ ਇਸ ਪਿੰਡ ਦਾ ਨਾਮ ਨਹੀਂ ਸੀ ਲੈਂਦੇ, ਇਸ ਪਿੰਡ ਨੂੰ ਕਹਿੰਦੇ ਸੀ ਸਾਹਮਣੇ ਵਾਲਾ ਗਰਾਂ। ਹੁਣ ਕਿਤੇ ਜਾ ਕੇ ਲੋਕ ਇਸ ਪਿੰਡ ਦਾ ਨਾਮ ਲੈਣ ਲੱਗੇ ਨੇ। ਇਹ ਸੀਗਾ ਇਸ ਪਿੰਡ ਦਾ ਇਤਿਹਾਸ। ਇਹ ਉਹੀ ਰਾਹ ਨੇ। ਕਿਉਂ ਅਸੀਂ ਇਹ ਰਾਹਾਂ ਤੇ ਤੁਰ ਕੇ ਦਿਖਾਇਆ? ਕਿਉਂਕਿ ਜਦੋਂ ਅਸੀਂ ਉਹਨਾਂ ਰਾਹਾਂ ਤੇ ਤੁਰਦੇ ਹਾਂ ਤਾਂ ਸਾਨੂੰ ਉਹ ਚੀਜ਼ ਵੱਧ ਮਹਿਸੂਸ ਹੁੰਦੀ ਆ। ਇਸੇ ਕਰਕੇ ਸਾਰੇ ਜਿਹੜੇ ਇਤਿਹਾਸਕ ਸਥਾਨ ਨੇ, ਉੱਥੇ ਖੁਦ ਵੀ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ। ਉਹ ਮਿੱਟੀ ਤੇ ਜਦੋਂ ਉਹਨਾਂ ਦੇ ਚਰਨ ਪੈਣਗੇ ਤਾਂ ਉਹ ਇਤਿਹਾਸ ਨਾਲ, ਉਹ ਅਹਿਸਾਸ ਨਾਲ ਹੋਰ ਜ਼ਿਆਦਾ ਜੁੜਨਗੇ। ਤੇ ਉਹ ਸਥਾਨ ਸਾਨੂੰ ਬਚਾਉਣੇ ਵੀ ਚਾਹੀਦੇ ਨੇ। ਇਹ ਵੀ ਇੱਕ ਨਾਲ ਦੀ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਆ। ਇਤਿਹਾਸ ਤੇ ਇਤਿਹਾਸਿਕ ਸਥਾਨ ਬਚਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਆ। ਜੇ ਤੁਹਾਨੂੰ ਇਹ ਇਤਿਹਾਸ ਵਧੀਆ ਲੱਗਿਆ ਤਾਂ ਇਹਨੂੰ ਅੱਗੇ ਵੀ ਭੇਜੋ, ਤਾਂ ਜੋ ਸਿੱਖ ਇਤਿਹਾਸ ਅਸੀਂ ਘਰ ਘਰ ਤੱਕ ਪਹੁੰਚਾ ਸਕੀਏ, ਪੂਰੀ ਦੁਨੀਆ 'ਚ ਪਹੁੰਚਾ ਸਕੀਏ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਕੇ। ਤੁਸੀਂ ਵੀ ਆਪਣਾ ਫਰਜ਼ ਨਿਭਾਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਤਿਹਾਸ ਦੱਸਦੇ ਹਾਂ, ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਪਰਮਪਿਤਾ ਪਰਮਾਤਮਾ, 10 ਗੁਰੂ ਸਾਹਿਬਾਨ, ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾਚਕ ਹਾਂ। ਪੰਜਾਬ ਸਿਆਂ ਦੇ ਨਾਲ ਜੁੜੇ ਰਹੋ ਸਿੱਖ ਇਤਿਹਾਸ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਕਿਹੜੇ ਪਿੰਡ ਸ਼ਹਿਰ ਬੈਠ ਕੇ ਸਾਡੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਹੀ ਮਤਲਬ ਕਿ ਕਮਾਲ ਦੀ ਸਟੋਰੀ ਸੁਣਾਈ ਸੀਗੀ ਇਹਨਾਂ ਨੇ। ਅੱਛਾ, ਇਹਨਾਂ ਨੇ ਸਟੋਰੀ ਸੁਣਾਈ, ਲੇਕਿਨ ਉਹ ਗੰਗੂ ਬਾਮਣ, ਉਹਦਾ ਨਾਮ ਆ ਗੰਗੂ ਬਾਮਣ। ਉਹ ਵਾਕਈ।
ਅੱਛਾ, ਉਹਨੂੰ ਤਾਂ ਕੁਛ ਨਹੀਂ ਮਿਲਿਆ।
ਹਾਂ, ਕੁਛ ਉਹਨੂੰ ਕੀ ਮਿਲਣਾ ਸੀ ਜੇ ਉਹਨਾਂ ਨੇ ਮਾਤਾ ਜੀ ਦਾ ਮਤਲਬ ਕਿ ਅਪਮਾਨ ਕੀਤਾ। ਹਾਂ। ਸਾਹਿਬਜ਼ਾਦਿਆਂ ਦਾ ਅਪਮਾਨ ਕੀਤਾ ਸਿਰਫ ਚੰਦ ਮੋਹਰਾਂ ਦੀ ਲਾਲਚ ਵਿੱਚ।
ਹਾਂ, ਬਾਅਦ ਮੇਂ ਉਹਨੂੰ ਮਤਲਬ ਸਜ਼ਾ ਤਾਂ ਮਿਲ ਹੀ ਗਈ ਸੀ।
ਉਹ ਤੇ ਕੁਦਰਤ ਨੇ ਦੇਣੀ ਸੀਗੀ। ਜਿਹੜਾ ਬੀਜ ਤੁਸੀਂ ਬਾਉਣਾ, ਕੱਲ੍ਹ ਨੂੰ ਉਹੋ ਜਿਹੀ ਫਸਲ ਤੁਸੀਂ ਕੱਟਣੀ ਆ। ਹਾਂ। ਤੇ ਜਿਹੜਾ ਉਹਨੇ ਕੰਮ ਕੀਤਾ ਉਦਾਂ ਦਾ, ਤੇ ਫਿਰ ਬਾਅਦ ਚ ਕਿਵੇਂ ਪਾਗਲ ਬਣਿਆ ਫਿਰਦਾ ਸੀ। ਉਹ ਤੇ ਮਿਲੀ ਸਜ਼ਾ, ਲੇਕਿਨ ਜਦੋਂ ਇਹ ਸਾਹਿਬਜ਼ਾਦੇ ਤੇ ਮਾਤਾ ਜੀ ਯਾਨੀ ਬੰਦੀ ਬਣ ਗਏ ਸੀਗੇ, ਇਹਨਾਂ ਤੇ ਬੜਾ ਤਸ਼ੱਦਦ ਹੋਇਆ। ਤੇ ਜਦੋਂ ਇਹ ਮਤਲਬ ਕਿ ਵਜ਼ੀਰ ਖਾਨ ਦੇ ਕੋਲ, ਮਤਲਬ ਕਿ ਉਹ ਸੀਗੇ, ਬੰਦੀ ਬਣੇ ਸੀਗੇ, ਉਸ ਟਾਈਮ ਯਾਨੀ ਇਹਨਾਂ ਦਾ 3-4 ਦਿਨਾਂ ਤੋਂ ਕੁਛ ਖਾਧਾ ਪੀਤਾ ਨਹੀਂ ਸੀਗਾ।
ਹਾਂ।
ਤੇ ਇਹਨਾਂ ਨੂੰ ਕੁਛ ਖਾਣ ਵਾਸਤੇ ਦਿੰਦੇ ਸੀ, ਲੇਕਿਨ ਮਾਤਾ ਜੀ ਨੇ ਕਹਿ ਦਿੱਤਾ ਕਿ ਅਸੀਂ ਮਤਲਬ ਕਿ ਜ਼ਾਲਮਾਂ ਦੇ ਘਰ ਦਾ ਇੱਕ ਵੀ ਦਾਣਾ ਨਹੀਂ ਖਾਵਾਂਗੇ। ਅੰਨ ਦਾ ਇੱਕ ਤਾਂ ਦਾਣਾ ਵੀ ਨਹੀਂ ਖਾਵਾਂਗੇ। ਫਿਰ ਆਪਣਾ ਕੀ ਨਾਮ ਆ,
ਇੱਕ ਹਿੰਦੂ,
ਨਹੀਂ, ਹਿੰਦੂ ਸੀਗਾ, ਨਾਮ ਉਹਦਾ ਸੀਗਾ ਮੋਤੀ ਰਾਮ। ਉਹ ਵਜ਼ੀਰ ਖਾਨ ਦੇ ਮਤਲਬ ਕਿ ਮਹਿਲ ਦੇ ਵਿੱਚ ਕੰਮ ਕਰਦਾ ਸੀਗਾ ਰਸੋਈਆ ਦਾ।
ਅੱਛਾ।
ਉਹ ਜਿਹੜੇ ਹਿੰਦੂ ਕੈਦੀ ਸੀਗੇ, ਉਹਨਾਂ ਨੂੰ ਰੋਟੀ ਖਵਾਉਂਦਾ ਸੀਗਾ, ਮਤਲਬ ਉਹ ਪਕਾ ਕੇ ਖਵਾਉਂਦਾ ਸੀਗਾ। ਤੇ
ਅੱਛਾ, ਬਾਅਦ ਵਿੱਚ ਉਹਨੇ ਮਤਲਬ ਮਾਤਾ ਜੀ ਨੂੰ ਤੇ ਸ਼ਹਿਜ਼ਾਦਾ
ਹਾਂ, ਉਹਨੂੰ ਪਤਾ ਲੱਗਿਆ ਨਾ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਨੇ, ਉਹ ਇੱਥੇ ਬੰਦੀ ਬਣ ਕੇ ਆਏ ਨੇ, ਤੇ ਉਹ ਮਤਲਬ ਕਿ ਗਿਆ ਉਹਨਾਂ ਕੋਲ। ਉਹਨੂੰ ਇਹ ਵੀ ਪਤਾ ਸੀਗਾ ਕਿ ਉਹਨਾਂ ਨੇ 3-4 ਦਿਨਾਂ ਤੋਂ ਕੁਛ ਨਹੀਂ ਖਾਇਆ, ਤੇ ਉਹਨੇ ਜਾ ਕੇ ਕਿਹਾ ਕਿ ਮਾਤਾ ਜੀ, ਮੈਂ ਕੁਛ ਤੁਹਾਡੇ ਵਾਸਤੇ ਖਾਣ ਵਾਸਤੇ ਲੈ ਕੇ ਆਇਆ। ਤੇ ਉਹਨਾਂ ਨੇ ਉਸ ਟਾਈਮ ਹੀ ਕਹਿ ਦਿੱਤਾ ਸੀ ਕਿ ਮੈਂ ਇਹਨਾਂ ਜ਼ਾਲਮਾਂ ਦਾ ਘਰ ਦਾ ਇੱਕ ਵੀ ਮਤਲਬ ਕਿ ਅੰਨ ਦਾ ਇੱਕ ਦਾਣਾ ਵੀ ਨਹੀਂ ਖਾਵਾਂਗੀ। ਤੇ ਮੈਂ ਆਪਣੇ ਪੋਤਿਆਂ ਨੂੰ ਵੀ ਨਹੀਂ ਖਵਾਵਾਂਗੀ। ਉਸ ਤੋਂ ਬਾਅਦ ਉਹ ਫਿਰ ਕਹਿੰਦੇ ਕਿ ਮੈਂ ਆਪਣੇ ਘਰੋਂ ਬਣਾ ਕੇ ਲਿਆਂਦਾ, ਚਲੋ ਇਸ ਘਰ ਦਾ ਨਹੀਂ, ਮੇਰੇ ਘਰ ਦਾ ਖਾਓ। ਪਰ ਮਾਤਾ ਜੀ ਨੇ ਮਨਾ ਕਰਤਾ। ਫਿਰ ਜਦੋਂ ਉਹ ਘਰ ਗਿਆ ਤੇ ਪਰੇਸ਼ਾਨ ਬੈਠਾ ਸੀ, ਤੇ ਉਹਨਾਂ ਦੀ ਧਰਮ ਪਤਨੀ ਨੇ ਉਹਨਾਂ ਨੂੰ ਪੁੱਛ ਲਿਆ ਕਿ ਤੁਸੀਂ ਪਰੇਸ਼ਾਨ ਕਿਉਂ ਬੈਠੇ ਹੋ? ਫਿਰ ਉਹਨੇ ਦੱਸਿਆ ਕਿ ਐਵੇਂ ਐਵੇਂ ਕਰਕੇ ਆ, ਤੇ ਮਾਤਾ ਜੀ, ਮਾਤਾ ਗੁਜਰੀ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੇਟੇ ਦੋ ਸਾਹਿਬਜ਼ਾਦੇ, ਉਹ ਬੰਦੀ ਬਣੇ ਹੋਏ, ਉਹਨਾਂ ਨੇ 3-4 ਦਿਨਾਂ ਤੋਂ ਕੁਛ ਨਹੀਂ ਖਾਧਾ, ਮੈਂ ਕਿਵੇਂ ਖਾ ਲਵਾਂ ਰੋਟੀ? ਤੇ ਫਿਰ ਉਹਨਾਂ ਨੇ ਕਿਹਾ ਕਿ ਉਹ ਰੋਟੀ ਨਹੀਂ ਖਾਂਦੇ, ਉਹਨਾਂ ਵਾਸਤੇ ਦੁੱਧ ਗਰਮ ਕਰਕੇ ਲੈ ਕੇ ਜਾਓ। ਫਿਰ ਉਹ ਦੁੱਧ ਗਰਮ ਕਰਕੇ ਲੈ ਕੇ ਗਏ ਤੇ ਮਾਤਾ ਜੀ ਨੇ ਉਸ ਟਾਈਮ ਮੋਤੀ ਰਾਮ ਨੂੰ ਕਿਹਾ ਸੀ ਕਿ ਇਹ ਦੁੱਧ ਤੂੰ ਸਾਨੂੰ ਪਿਲਾ ਰਿਹਾ, ਦੁੱਧ ਤੈਨੂੰ ਮਹਿੰਗਾ ਪੈਣਾ ਵਾ, ਮੋਤੀ ਰਾਮ। ਤੇ ਮੋਤੀ ਰਾਮ ਨੇ ਹੱਸ ਕੇ ਕਹਿ ਲਿਆ ਕਿ ਮਾਤਾ, ਤੂੰ ਮੇਰੇ ਸਿਰ ਦੇ ਉੱਤੇ ਹੱਥ ਰੱਖ ਦੇ ਤੇ ਮੇਰਾ ਬੇੜਾ ਪਾਰ ਹੀ ਹੋ ਜਾਏਗਾ।
ਕਿਆ ਬਾਤ ਹੈ।
ਤੂੰ ਗੁਰੂਆਂ ਦੀ ਮਾਤਾ ਵਾਂ ਤੇ ਸਾਡੀ ਵੀ ਮਾਤਾ ਵਾਂ।
ਹਾਂ।
ਫਿਰ ਉਹਨੇ ਜਿਹੜਾ ਵਾ ਦੁੱਧ ਪਿਆਇਆ ਸੀ, ਉਸ ਦੁੱਧ 1 ਕਿਲੋ ਜਾਂ ਅੱਧਾ ਕਿਲੋ, 1 ਕਿਲੋ ਜਿੰਨਾ ਹੀ ਦੁੱਧ ਪਿਆ ਸੀ, ਉਸ ਦੁੱਧ ਦੀ ਕੀਮਤ ਉਹਨੇ ਪੂਰਾ ਆਪਣਾ ਪਰਿਵਾਰ ਜਿਹੜਾ ਕੋਹਲੂ 'ਚ ਦੇ ਦਿੱਤਾ, ਪਰ ਧਰਮ ਨਹੀਂ ਬਦਲਿਆ। ਵਜ਼ੀਰ ਖਾਨ ਨੇ ਉਹਦਾ ਸਾਰਾ
ਪਰਿਵਾਰ। ਪਤਾ ਚੱਲ ਗਿਆ ਸੀ, ਫਿਰ ਉਹਨਾਂ ਨੂੰ ਸਜ਼ਾ ਦਿੱਤੀ।
ਹਾਂ, ਵਜ਼ੀਰ ਖਾਨ ਨੂੰ ਪਤਾ ਚੱਲਿਆ ਕਿ ਇਹਨੇ ਜਿਹੜਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਪਿਲਾਇਆ। ਫਿਰ ਉਸ ਕਰਕੇ ਫਿਰ ਉਹਨੂੰ ਸਜ਼ਾ ਦਿੱਤੀ। ਕਹਿੰਦਾ, ਜਾਂ ਤੂੰ ਧਰਮ ਬਦਲ, ਜਾਂ ਮੁਸਲਮਾਨ ਹੋ, ਜਾਂ ਫਿਰ ਤੇਰਾ ਸਾਰਾ ਪਰਿਵਾਰ ਅਸੀਂ ਕੋਹਲੂ 'ਚ ਪੀੜਨਾ। ਕਹਿੰਦਾ, ਪਹਿਲੇ ਕਹਿੰਦੇ ਤੇ ਕਹਿ ਦੇਣਾ ਸੀ, ਹੁਣ ਤੇ ਮੈਂ ਤਾਜ਼ਾ ਤਾਜ਼ਾ ਮੱਥਾ ਟੇਕਿਆ ਸਾਹਿਬਜ਼ਾਦਿਆਂ ਦੇ ਚਰਨਾਂ 'ਚ।
ਹੁਣ ਨਹੀਂ ਧਰਮ ਬਦਲਣਾ। ਫਿਰ ਸਭ ਤੋਂ ਪਹਿਲਾਂ ਉਹਦੇ 5 ਸਾਲ ਦੇ ਬੇਟੇ ਨੂੰ ਕੋਹਲੂ 'ਚ ਪੀੜਿਆ, ਫਿਰ 80 ਸਾਲ ਦੀ ਬਜ਼ੁਰਗ ਮਾਤਾ ਨੂੰ, ਫਿਰ ਉਸ ਤੋਂ ਬਾਅਦ ਉਹਦੀ ਪਤਨੀ ਨੂੰ, ਫਿਰ ਉਹਨੂੰ ਮੋਤੀ ਰਾਮ ਨੂੰ। ਤੇ ਮਾਤਾ ਜੀ ਦੀ ਮਤਲਬ ਕਿ ਰੋਟੀ ਖਵਾਈ ਸੀ ਲਕਸ਼ਮੀ ਜੀ ਨੇ, ਮਾਤਾ ਲਕਸ਼ਮੀ ਜੀ ਨੇ।
क्या बात है।
ਗੰਗੂ ਅਗਰ ਉਹ ਹੈਗਾ ਵਾ ਜ਼ਾਲਿਮ, ਅਗਰ ਉਹ ਬੇਈਮਾਨ ਆ।
ਅੱਛਾ, ਗੰਗੂ ਨੇ ਏਦਾਂ ਨਾ ਕੀਤਾ ਹੋ, ਮਤਲਬ अगर ना ऐसे किया होता तो आज कुछ ਸਟੋਰੀ भी अलग होती।
ਹਾਂ। ਹਾਂ, ਉਹਨਾਂ ਦੀ ਸਟੋਰੀ, ਲੇਕਿਨ ਚੰਗੇ ਬੰਦੇ ਸੀਗੇ।
ਹਾਂ।
ਉਸ ਟਾਈਮ ਇਹ ਪਿੰਡ ਵਾਲੇ ਵੀ ਉਹਨਾਂ ਨੇ ਮਾਤਾ ਜੀ ਦੀ ਮਦਦ ਨਹੀਂ ਕੀਤੀ। ਮਾਤਾ ਜੀ ਨੇ ਕਿਹਾ ਸੀਗਾ, ਤੁਸੀਂ ਸੱਚ ਦੇ ਨਾਲ ਖੜੋ। ਹਾਲਾਂਕਿ ਸਾਰਿਆਂ ਤੋਂ ਵੱਡਾ ਬਲੀਦਾਨ ਦਿੱਤਾ ਸੀਗਾ ਗੁਰੂ ਤੇਗ ਬਹਾਦਰ ਜੀ ਨੇ। ਗੁਰੂ ਤੇਗ ਬਹਾਦਰ ਜੀ ਨੇ ਮਤਲਬ ਕਿ ਧਰਮ ਬਚਾਉਣ ਲਈ ਆਪਣਾ ਬਲੀਦਾਨ ਦੇ ਦਿੱਤਾ, ਆਪਣੇ ਸਿੱਖਾਂ ਦਾ ਬਲੀਦਾਨ ਦੇ ਦਿੱਤਾ। ਤੇ ਔਰੰਗਜ਼ੇਬ ਨੇ ਬੜੀ ਕਰੂਰਤਾ ਨਾਲ ਉਹਨਾਂ ਦੀ ਹੱਤਿਆ ਕੀਤੀ ਸੀ।
ਇਹ ਵੀ ਵੱਡਾ ਬਲੀਦਾਨ ਨੇ ਨਾ, ਜਿਹਨੇ ਦੁੱਧ ਪਿਲਾਇਆ ਸੀ ਆਪਣੇ ਸਾਰੇ ਪਰਿਵਾਰ ਨੂੰ।
ਤੇ ਉਹ ਇਹ ਸਾਹਿਬਜ਼ਾਦੇ ਉਹਨਾਂ ਦੇ ਪੋਤੇ ਨੇ, ਤੇ ਇਹ ਕਿਵੇਂ ਧਰਮ ਬਦਲ ਲੈਂਦੇ?
ਹਾਂ, ਬਿਲਕੁਲ।
ਤੇ ਇਹ ਸੀਗਾ ਸਿੱਖ, ਮਤਲਬ ਕਿ ਸਿੱਖ ਧਰਮ ਦਾ ਇਤਿਹਾਸ। ਸਿੱਖ ਧਰਮ ਨਹੀਂ ਆ, ਇਹ ਸਾਡਾ ਵਾ ਸਿੱਖ।
ਅੱਛਾ, ਮੁਗਲ ਇਤਨੇ ਮਤਲਬ ਜ਼ਾਲਿਮ ਸੀ।
ਜ਼ਾਲਮ ਸੀਗੇ। ਜ਼ਾਲਮ ਸੀਗੇ। ਪਰ ਜੋ ਵੀ ਆ, ਵੀਡੀਓ ਬਹੁਤ ਹੀ ਕਮਾਲ ਦੀ ਸੀਗੀ। ਅੱਜ ਆ ਫਾਈਨਲੀ ਅਸੀਂ ਜਿਹੜੇ ਆ ਉਹ ਪਿੰਡ ਦੇਖ ਲਏ ਕਿ ਜਿੱਥੋਂ ਮਾਤਾ ਜੀ ਤੇ ਮਾਤਾ ਜੀ ਜਿਹੜੀ ਆ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਕ ਇੱਕ ਦਰ ਉਹਨਾਂ ਨੇ ਖੜਕਾਇਆ ਸੀਗਾ।
ਅੱਛਾ, ਏਦਾਂ ਦੀ ਅਸੀਂ ਸਟੋਰੀਆਂ ਸੁਣ ਲਵਾਂ ਤਾਂ ਮੈਂ ਇਮੋਸ਼ਨਲ ਹੋ
ਹਰ ਕੋਈ ਇਮੋਸ਼ਨਲ ਹੁੰਦਾ, ਕਿਉਂਕਿ ਉਹ ਸਾਡੇ ਨੇ, ਸਾਡੇ ਵਾਸਤੇ, ਸਾਡੇ ਧਰਮਾਂ ਵਾਸਤੇ, ਸਾਡੇ ਧਰਮ ਨੂੰ ਬਚਾਉਣ ਲਈ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ।
ਬਿਲਕੁਲ।
ਤੇ ਇਮੋਸ਼ਨਲ ਤੇ ਹੋਣਾ ਵਾ, ਕਿਉਂਕਿ ਉਹ ਸਾਡੇ ਗੁਰੂ ਨੇ, ਸਾਡੇ ਗੁਰੂ ਦੇ ਪੁੱਤ ਨੇ, ਸਾਡੇ ਗੁਰੂ ਦੀ ਮਾਤਾ ਨੇ, ਐਵੇਂ ਕਰਕੇ। ਤੇ ਸਾਰਿਆਂ ਤੋਂ ਵੱਡੀ ਗੱਲ ਜਿਹੜੀ ਆ, ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਬੇਟੇ ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਕਿ ਧਰਮ ਬਚਾਉਣ ਵਾਸਤੇ, ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਤੇ ਆਪਣੇ ਪਰਿਵਾਰ ਦਾ ਬਲੀਦਾਨ ਦਿੱਤਾ ਸੀਗਾ, ਸਾਰਿਆਂ ਤੋਂ ਵੱਡਾ ਬਲੀਦਾਨ। ਤੇ ਹਿੰਦੂ ਧਰਮ ਤੇ ਵੈਸੇ ਹੀ ਉਹਨਾਂ ਦਾ ਰਿਣੀ ਆ।
ਹਾਂ।
ਇਸ ਗੱਲ ਕਰਕੇ। ਤੇ ਚਲੋ, ਲੇਕਿਨ ਵੀਡੀਓ ਬਹੁਤ ਹੀ ਵਧੀਆ ਸੀਗਾ, ਭਾਈ ਨੇ ਬਹੁਤ ਹੀ ਮਤਲਬ ਕਿ ਚੰਗੀ ਵੀਡੀਓ ਬਣਾਈ। ਇਸ ਕਰਕੇ ਆਪਾਂ ਵੀ ਦੇਖ ਲਈ ਕਿ ਇਤਿਹਾਸ ਇੱਥੇ ਤੱਕ ਸੀਗਾ, ਪਿੰਡ ਵੀ ਦਿਖਾਇਆ।
ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵੀਡੀਓ ਅਗਰ ਤੁਹਾਨੂੰ ਅੱਛੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਸਾਰੇ ਦੋਸਤਾਂ ਨੂੰ ਸਾਡੀ ਵੀਡੀਓ ਸੈਂਡ ਕਰਿਓ, ਸਾਡੇ ਚੈਨਲ ਨੂੰ ਫੁੱਲ ਸਪੋਰਟ ਦਿਓ।
ਜੀ।
ਤੇ ਅਗਰ ਤੁਸੀਂ ਸਾਡੇ ਨਿਊ ਵੀਵਰਸ ਹੈਗੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਬਾਉਣਾ ਮਤ ਭੁੱਲਿਓ। ਤੇ ਇਸੇ ਦੇ ਨਾਲ ਮਿਲਦੇ ਆ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।